ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਬਾਈਪਾਸ ਬਣ ਰਿਹਾ ਵਾ, ਬਹੁਤ ਜ਼ਿਆਦੀਆਂ ਦਿੱਕਤਾਂ ਆਉਂਦੀਆਂ ਸਾਨੂੰ। ਜਿੰਨੀ ਵਾਰੀ ਵੀ ਉਹਨਾਂ ਨੂੰ ਕਹਿ ਕੇ ਮਾੜਾ ਮੋਟਾ ਅਸੀਂ ਰਾਹ ਸਹੀ ਕਰਾਇਆ ਵਾ, ਕ੍ਰੈਸ਼ਰ ਜਿਹਾ ਪਵਾਇਆ ਵਾ, ਮਾੜਾ ਮੋਟਾ ਜਿਹਾ ਪਾ ਦਿੰਦੇ ਆ, ਤੇ ਅਸੀਂ ਪਵਾਇਆ ਵਾ ਤਿੰਨਾਂ ਘਰਾਂ ਨੇ ਕਹਿ ਕੇ। ਇਹ ਰਾਹ ਹੋਰ ਵੀ ਚਾਰ ਪੰਜ ਘਰਾਂ ਨੂੰ ਪੈਂਦਾ, ਇਹਦੀ ਲੰਘਦੇ ਆ, ਕੋਈ ਗੱਲ ਨਹੀਂ ਕਰਦਾ। ਤੇ ਨਿਆਣੇ ਬੱਚੇ ਸਕੂਲ ਜਾਣੇ ਹੁੰਦੇ, ਆਟੋ ਆ, ਉਹ ਵੀ ਐਂਦੀ ਆਉਂਦਾ ਵਾ, ਦੋ ਤਿੰਨ ਵਾਰੀ ਖੁੱਭ ਜਾਂਦਾ, ਖੁੱਭਿਆ ਵਾ ਇੱਥੇ। ਤੇ ਇੱਥੋਂ ਕੁੜੀ ਨੂੰ ਉੱਥੋਂ ਚੁੱਕ ਕੇ ਲਿਆ ਕੇ ਇੱਥੇ ਤਾਂ ਇੱਥੋਂ ਆਟੋ 'ਤੇ ਬਹਾ ਕੇ ਜਾਣਾ ਪੈਂਦਾ। ਬਹੁਤ ਜ਼ਿਆਦਾ ਦਿੱਕਤ ਆ। ਅਸੀਂ ਵਿਰੋਧ ਕਰਦੇ ਹਾਂ। ਸੈਂਟਰ ਸਰਕਾਰ, ਪੰਜਾਬ ਸਰਕਾਰ ਮੁਰਦਾਬਾਦ ਕਹਿੰਦੇ ਹਾਂ ਤੇ ਮੁਰਦਾਬਾਦ ਹੀ ਕਹਿੰਦੇ ਰਵਾਂਗੇ। ਕੋਈ ਗੱਲ ਨਹੀਂ ਕਰਦਾ, ਇਹਦੀ ਪੰਜਾਂ ਸੱਤਾਂ ਘਰਾਂ ਨੂੰ ਹੋਰ ਵੀ ਰਾਹ ਪੈਂਦਾ। ਵਾਹਿਗੁਰੂ, ਸਾਰਿਆਂ ਨੂੰ ਰਲ ਮਿਲ ਕੇ ਹੱਲਾ ਮਾਰਨਾ ਚਾਹੀਦਾ। ਰਲ ਮਿਲ ਕੇ ਸਾਰੇ ਜਣੇ ਇਕੱਠ ਇਕੱਠ ਹੀ ਹੁੰਦਾ ਵਾ, ਇਕੱਲਾ ਬੰਦਾ ਇਕੱਲਾ ਹੀ ਹੁੰਦਾ ਵਾ। ਜਦੋਂ ਸਾਰੇ ਜਣੇ ਇਕੱਠੇ ਹੋ ਕੇ ਉਹਨਾਂ ਨੂੰ ਆਖਾਂਗੇ, ਫੇਰ ਛੇਤੀ ਮਸਲਾ ਹੱਲ ਹੋਣਾ ਵਾ। ਇਕੱਲੇ ਬੰਦੇ ਨੂੰ ਉਹਨੇ ਕਹਿਣਾ ਐਵੇਂ ਆਖੀ ਜਾਂਦੇ, ਹੋਰ ਤੇ ਕੋਈ ਕਹਿੰਦਾ ਨਹੀਂ, ਇਹਨੂੰ ਜ਼ਿਆਦਾ ਦਿੱਕਤ ਆਉਂਦੀ। ਬਹੁਤ ਜ਼ਿਆਦਾ ਦਿੱਕਤ ਆ, ਆਉਂਦੀ ਮਿੱਟੀ ਸਾਰੀ ਰੁੜ ਕੇ ਆ ਜਾਂਦੀ ਆ ਜੀ।